ਆਜ਼ਾਦੀ ਦਿਹਾੜੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ DGP ਪੰਜਾਬ ਦੀਆਂ ਹਦਾਇਤਾਂ ਦੇ ਮੁਤਾਬਕ ਸੂਬੇ ਭਰ ਦੇ ਬਾਕੀ ਹਿੱਸਿਆਂ ਦੇ ਵਾਂਗ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਜ਼ਿਲ੍ਹਾ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਏ ਗਏ। ਫਰੀਦਕੋਟ ਵਿਖੇ ਸਬ ਡਿਵੀਜ਼ਨ ਦੇ DSP ਸ਼ਮਸ਼ੇਰ ਸਿੰਘ ਸ਼ੇਰਗਿੱਲ ਦੀ ਅਗਵਾਈ ਦੇ ਵਿੱਚ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਸਾਂਝੀਆਂ ਥਾਵਾਂ ਤੇ ਚੈਕਿੰਗ ਕੀਤੀ ਗਈ ਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ DSP ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਦੱਸਿਆ ਕਿ ਆਜ਼ਾਦੀ ਦਿਹਾੜੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਸੂਬੇ ਭਰ ਦੇ ਵਿੱਚ ਹੀ ਅਲਰਟ ਜਾਰੀ ਹੋਇਆ, ਜਿਸ ਦੇ ਤਹਿਤ ਫਰੀਦਕੋਟ ਜ਼ਿਲ੍ਹਾ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਤਾਂ ਜੋ ਮਾੜੇ ਅਨਸਰਾਂ ਤੇ ਕਾਬੂ ਕੀਤਾ ਜਾ ਸਕੇ। ਇਸ ਦੇ ਤਹਿਤ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਥਾਵਾਂ ਤੇ ਸਰਚ ਅਭਿਆਨ ਚਲਾਇਆ ਗਿਆ ਤੇ ਨਾਲ ਹੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਕਿਹਾ ਗਿਆ ਕਿ ਜੇਕਰ ਕੋਈ ਸ਼ੱਕੀ ਨਜ਼ਰ ਆਉਂਦਾ ਹੈ ਤਾਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਸਮੇਂ ਸਿਰ ਕਾਰਵਾਈ ਹੋ ਸਕੇ।
ਇਹਨਾਂ ਜੀ ਮਾਨਯੋਗ DGP ਸਾਹਿਬ ਪੰਜਾਬ ਜੀ ਵੱਲੋਂ ਜਿਹੜਾ ਸਾਨੂੰ ਪ੍ਰੋਗਰਾਮ ਆਉਂਦੇ ਰਹਿੰਦੇ ਆ ਤੇ ਉਸ ਪ੍ਰੋਗਰਾਮ ਦੇ ਤਹਿਤ ਜਿਹੜਾ ਅਸੀਂ ਇੱਥੇ ਕਾਸੋ ਕਰ ਰਹੇ ਆ, ਮਤਲਬ ਜਿੰਨੇ ਦਿਨ ਇਹ 15 ਅਗਸਤ ਚੱਲੂ, ਅਸੀਂ ਹਰ ਰੋਜ਼ ਇਹ ਚੀਜ਼ਾਂ, ਇਹ ਐਕਟੀਵਿਟੀ ਕੰਟੀਨਿਊ ਕਰਦੇ ਆ ਤਾਂ ਕਿ ਜਿਹੜਾ ਕੋਈ ਗਲਤ ਅਨਸਰ, ਅਸਮਾਜਿਕ ਤੱਤ ਨਾ ਪਨਪੇ ਜੀ। ਤਾਂ ਉਹਨਾਂ ਦੀ ਚੈਕਿੰਗ ਦੇ ਦੌਰਾਨ ਫਿਰ ਇਹਨਾਂ ਚੀਜ਼ਾਂ ਨੂੰ ਅਸੀਂ ਐਲੀਮੀਨੇਟ ਵੀ ਕਰਦੇ ਰਹਿੰਦੇ ਹਾਂ। ਪੈਰਲਲ ਜਿਹੜਾ ਹੈਗਾ, ਜਿਹੜਾ ਟ੍ਰੇਨਸ ਵਗੈਰਾ ਜਦ ਆਉਂਦੀਆਂ ਤਾਂ ਜਿਹੜੇ ਡਰੱਗ ਪੈਡਲਿੰਗ ਵਾਲੇ ਹੈਗੇ ਆ, ਕਿਸੇ ਹੋਰ ਜਗ੍ਹਾ ਤੋਂ ਟ੍ਰੇਨ ਵਗੈਰਾ ਵੀ ਯੂਜ਼ ਕਰਦੇ, ਫਿਰ ਅਸੀਂ ਰੇਲਵੇ ਪੁਲਿਸ ਨੂੰ ਅਸੀਂ ਨਾਲ ਲੈ ਲੈਂਦੇ ਹਾਂ, ਤਾਂ ਰਲ ਕੇ ਅਸੀਂ ਕੰਮ ਕਰਦੇ ਹਾਂ ਇਸ 'ਚ।
ਸਰ, ਇਸ ਤੋਂ ਇਲਾਵਾ ਬੱਸ ਸਟੈਂਡ ਵਗੈਰਾ ਜਾਂ ਪਬਲਿਕ ਪਲੇਸਿਸ ਤੇ ਵੀ ਕਰਦੇ?
ਬਿਲਕੁਲ, ਬੱਸ ਸਟੈਂਡ, ਪਬਲਿਕ ਪਲੇਸਸ ਤੇ ਹੋਰ ਜਿਹੜੇ ਆ ਕੋਈ ਵੀ, ਉੱਥੇ ਵੀ ਸਾਡੀਆਂ ਫੋਰਸਾਂ, ਹਰ ਥਾਂ ਤੇ ਫੋਰਸਸ ਲੱਗੀਆਂ ਹੋਈਆਂ, PCR ਲੱਗੇ ਹੋਏ ਆ। ਜਿੱਥੇ ਵੀ ਕੋਈ ਪੈਸਿਆਂ ਦਾ ਲੈਣ ਦੇਣ ਹੁੰਦਾ, ਜਿਸ ਤਰ੍ਹਾਂ ਕੋਈ ਬੈਂਕ ਹੈਗੇ ਆ, ਸਾਰੀ ਜਗ੍ਹਾ ਤੇ ਅਸੀਂ ਇਹ ਕਾਫੀ ਸਖਤੀ ਕੀਤੀ ਹੋਈ ਇਸ ਮੈਟਰ ਤੇ।